ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਭਿਸ਼ੇਕ ਬੱਚਨ ਕਿਸ ਗੱਲ ਨੂੰ ਲੈ ਕੇ ਹੋਏ ਪਰੇਸ਼ਾਨ, ਕੀ ਛੱਡਣਾ ਚਾਹੁੰਦੇ ਹਨ ਘਰ? ਬੋਲੇ, ਆਪਣਿਆਂ ਨੂੰ ਸਭ ਕੁਝ ਦਿੱਤਾ, ਹੁਣ ਆਪਣੇ ਲਈ ਸਮਾਂ ਚਾਹੀਦਾ। ਬਾਲੀਵੁੱਡ ਅਦਾਕਾਰ ਅਭਿਸ਼ੇਕ ਬੱਚਨ ਨੇ ਹਾਲ ਹੀ ਵਿੱਚ ਇੱਕ ਕ੍ਰਿਪਟਿਕ ਪੋਸਟ ਸ਼ੇਅਰ ਕਰਕੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ। ਜੂਨੀਅਰ ਬੱਚਨ ਨੇ ਸੋਸ਼ਲ ਮੀਡੀਆ 'ਤੇ ਕੁਝ ਅਜਿਹਾ ਕਿਹਾ ਕਿ ਲੋਕ ਕਈ ਤਰ੍ਹਾਂ ਦੇ ਅੰਦਾਜ਼ੇ ਲਗਾਉਣ ਲੱਗ ਪਏ। ਅਕਸਰ ਲੋਕ ਦੁਨੀਆ ਦੀ ਭੀੜ ਵਿੱਚ ਆਪਣੇ ਆਪ ਨੂੰ ਲੱਭਣ ਦੀ ਗੱਲ ਕਰਦੇ ਹਨ, ਪਰ ਅਭਿਸ਼ੇਕ ਬੱਚਨ ਸੋਸ਼ਲ ਮੀਡੀਆ 'ਤੇ ਆਪਣੇ ਲਾਪਤਾ ਹੋਣ ਬਾਰੇ ਗੱਲ ਕਰ ਰਹੇ ਹਨ। ਅਜਿਹੀ ਸਥਿਤੀ ਵਿੱਚ ਹਰ ਕੋਈ ਉਲਝਣ ਵਿੱਚ ਪੈ ਗਿਆ ਹੈ। ਕੀ ਮਾਮਲਾ ਮਾਮਲਾ ਕੀ ਹੈ? ਸਭ ਤੋਂ ਪਹਿਲਾਂ ਆਓ ਜਾਣਦੇ ਹਾਂ ਕਿ ਅਭਿਸ਼ੇਕ ਬੱਚਨ ਨੇ ਕੀ ਪੋਸਟ ਕੀਤਾ। ਅਠਾਰਾਂ ਜੂਨ ਨੂੰ ਅਭਿਸ਼ੇਕ ਬੱਚਨ ਨੇ ਆਪਣੇ ਇੰਸਟਾਗ੍ਰਾਮ ਤੋਂ ਇੱਕ ਪੋਸਟ ਸਾਂਝੀ ਕੀਤੀ ਅਤੇ ਲਿਖਿਆ, ਮੈਂ ਇੱਕ ਵਾਰ ਲਾਪਤਾ ਹੋਣਾ ਚਾਹੁੰਦਾ ਹਾਂ। ਭੀੜ ਵਿੱਚ ਖੁਦ ਨੂੰ ਦੁਬਾਰਾ ਪਾਉਣਾ ਚਾਹੁੰਦਾ ਹਾਂ। ਜੋ ਕੁਝ ਵੀ ਸੀ ਸਭ ਦੇ ਦਿੱਤਾ ਆਪਣਿਆਂ ਲਈ, ਹੁਣ ਥੋੜ੍ਹਾ ਜਿਹਾ ਸਮਾਂ ਬਸ ਆਪਣੇ ਲਈ ਚਾਹੁੰਦਾ ਹਾਂ। ਪ੍ਰਸ਼ੰਸਕ ਵੀ ਅਦਾਕਾਰ ਦੀ ਅਜਿਹੀ ਪੋਸਟ ਵੇਖ ਕੇ ਘਬਰਾ ਗਏ। ਇਸ ਦੇ ਨਾਲ ਹੀ ਹੁਣ ਅਭਿਸ਼ੇਕ ਬੱਚਨ ਨੇ ਇੱਕ ਨਵੀਂ ਪੋਸਟ ਸਾਂਝੀ ਕੀਤੀ ਹੈ ਅਤੇ ਪ੍ਰਸ਼ੰਸਕਾਂ ਨੂੰ ਦੱਸਿਆ ਹੈ ਕਿ ਉਹ ਉਹਨਾਂ ਨੇ ਅਚਾਨਕ ਲਾਪਤਾ ਹੋਣ ਦੀ ਗੱਲ ਕਿਉਂ ਕੀਤੀ ਸੀ। ਅਦਾਕਾਰ ਨੇ ਸਾਰੀਆਂ ਅਫਵਾਹਾਂ 'ਤੇ ਪੂਰਾ ਵਿਰਾਮ ਲਗਾ ਦਿੱਤਾ ਹੈ। ਚਿੰਤਾ ਕਰਨ ਦੀ ਕੋਈ ਗੱਲ ਨਹੀਂ, ਅਭਿਸ਼ੇਕ ਬੱਚਨ ਸਿਰਫ ਆਪਣੀ ਫਿਲਮ ਦਾ ਪ੍ਰਚਾਰ ਕਰ ਰਹੇ ਹਨ। ਦਰਅਸਲ ਅਭਿਸ਼ੇਕ ਬੱਚਨ ਦੀ ਨਵੀਂ ਫਿਲਮ ਕਲੀ ਕਾਲੀਧਰ ਲਾਪਤਾ ਰਿਲੀਜ਼ ਹੋਣ ਜਾ ਰਹੀ ਹੈ। ਅਦਾਕਾਰ ਸਿਰਫ ਪ੍ਰਸ਼ੰਸਕਾਂ ਦਾ ਧਿਆਨ ਇਸ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਅਭਿਸ਼ੇਕ ਬੱਚਨ ਨੇ ਆਪਣੀ ਆਉਣ ਵਾਲੀ ਫਿਲਮ ਕਲ ਕਲੀ ਕਾਲੀਧਰ ਲਾਪਤਾ ਦਾ ਪਹਿਲਾ ਪੋਸਟਰ ਵੀ ਸਾਂਝਾ ਕੀਤਾ। ਇਸ ਪੋਸਟਰ ਵਿੱਚ ਉਹ ਇੱਕ ਬੱਚੇ ਨਾਲ ਇੱਕ ਦਰੱਖਤ 'ਤੇ ਬੈਠੇ ਦਿਖਾਈ ਦੇ ਰਹੇ ਹਨ। ਉਹ ਬਹੁਤ ਹੀ ਸਾਦੇ ਲੁੱਕ ਵਿੱਚ ਹਨ, ਜਿਵੇਂ ਕਿ ਉਹ ਫਿਲਮ ਵਿੱਚ ਇੱਕ ਪਿੰਡ ਦੇ ਆਦਮੀ ਦਾ ਸਾਦਾ ਕਿਰਦਾਰ ਨਿਭਾ ਰਹੇ ਹੋਣ। ਹੁਣ ਇਸ ਨੂੰ ਸਾਂਝਾ ਕਰਦੇ ਅਦਾਕਾਰ ਨੇ ਲਿਖਿਆ, ਚਰਚ ਚਰਚਾਵਾਂ 'ਤੇ ਹੁਣ ਪੂਰਾ ਵਿਰਾਮ। ਕਈ ਵਾਰ ਗਾਇਬ ਹੋਣ ਨਾਲ ਅਸਲ ਕਹਾਣੀ ਸ਼ੁਰੂ ਹੁੰਦੀ ਹੈ। ਸੁਪਨਿਆਂ ਸੁਪਨਿਆਂ, ਮੋੜਾਂ ਤੇ ਲੋਕਾਂ ਨਾਲ ਭਰੀ ਜੋ ਇਸ ਨੂੰ ਯੋਗ ਬਣਾਉਂਦੇ ਹਨ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।